ਸੜਕ ਹਾਦਸੇ ਦਾ ਸ਼ਿਕਾਰ ਹੋਏ ਜਲਾਲਾਬਾਦ ਦੇ ਐਮਐਲਏ ਗੋਲਡੀ ਕੰਬੋਜ ਵਾਲ-ਵਾਲ ਬਚੇ, ਗੱਡੀ ਦੇ ਅਗਲੇ ਹਿੱਸੇ ਦੇ ਉੱਡੇ ਪਰਖੱਚੇ। ਆਪ ਐਮਐਲਏ ਦੀ ਗੱਡੀ ਸਮੇਤ ਟਕਰਾਈ ਸੀ ਤੇਜ਼ ਰਫ਼ਤਾਰ ਇਨੋਵਾ, ਨੁਕਸਾਨੀਆਂ ਗਈਆਂ ਤਿੰਨੋਂ ਗੱਡੀਆਂ। ਪੰਜਾਬ ਦੇ ਮਲੋਟ ਕਿਸਾਨੀ ਮੇਲੇ ਤੇ ਜਾ ਰਹੇ ਜਲਾਲਾਬਾਦ ਦੇ ਐਮਐਲਏ ਜਗਦੀਪ ਸਿੰਘ ਗੋਲਡੀ ਕੰਬੋਜ ਬਠਿੰਡਾ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਇਸ ਹਾਦਸੇ ਵਿੱਚ ਭਾਵੇਂ ਉਹ ਵਾਲ-ਵਾਲ ਬਚ ਗਏ, ਲੇਕਿਨ ਉਹਨਾਂ ਦੀ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਸੜਕ ਹਾਦਸਾ ਬਠਿੰਡਾ ਦੇ ਥਰਮਲਾਨ ਦੇ ਕੋਲ ਵਾਪਰਿਆ ਹੈ ਅਤੇ ਇਸ ਦੌਰਾਨ ਸੰਤੁਲਨ ਹੋ ਚੁੱਕੀ ਤੇਜ਼ ਰਫ਼ਤਾਰ ਇਨੋਵਾ ਨੇ ਐਮਐਲਏ ਗੋਲਡੀ ਕੰਬੋਜ ਅਤੇ ਇੱਕ ਹੋਰ ਬਲੈਰੋ ਗੱਡੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨਾਲ ਤਿੰਨੋਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਜਦਕਿ ਇਹਨਾਂ ਵਿੱਚ ਸਵਾਰ ਐਮਐਲਏ ਗੋਲਡੀ ਕੰਬੋਜ ਅਤੇ ਦੂਸਰੇ ਸਵਾਰ ਵਾਲ-ਵਾਲ ਬਚ ਗਏ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਟਕਰਾਉਣ ਵਾਲੀ ਗੱਡੀ ਤੇ ਚਾਲਕ ਨੂੰ ਹਿਰਾਸਤ 'ਚ ਲੈ ਲਿਆ ਹੈ। ਆਪ ਵਿਧਾਇਕ ਗੋਲਡੀ ਕੰਬੋਜ ਨੇ ਦੱਸਿਆ ਕਿ ਉਹ ਮਲੋਟ ਕਿਸਾਨੀ ਮੇਲੇ ਤੇ ਜਾ ਰਹੇ ਸਨ ਤਾਂ ਅਚਾਨਕ ਤੇਜ਼ ਰਫ਼ਤਾਰ ਆ ਰਹੀ ਇਨੋਵਾ ਗੱਡੀ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਇੱਕ ਹੋਰ ਗੱਡੀ ਵੀ ਇਸ ਟੱਕਰ ਦੀ ਚਪੇਟ ਵਿੱਚ ਆ ਗਈ। ਹਾਲਾਂਕਿ ਇਸ ਹਾਦਸੇ ਉਹਨਾਂ ਦਾ ਬਚਾਅ ਹੋ ਗਿਆ ਹੈ, ਲੇਕਿਨ ਗੱਡੀ ਨੁਕਸਾਨੀ ਜਾ ਚੁੱਕੀ ਹੈ ਕਿਉਂਕਿ ਉਹ ਖੰਭੇ ਵਿੱਚ ਜਾ ਕੇ ਵੱਜੀ ਸੀ। ਫਿਲਹਾਲ ਵਿਧਾਇਕ ਗੋਲਡੀ ਕੰਬੋਜ ਦੂਸਰੀ ਗੱਡੀ ਵਿੱਚ ਸਵਾਰ ਹੋ ਕੇ ਆਪਣੀ ਮੰਜ਼ਿਲ ਵੱਲ ਨੂੰ ਚਲੇ ਗਏ ਸਨ।